ਉਹ ਮੈਂ ਕਿਹਾ ਉਹ ਦੀਪ ਕੋਲ ਜਾ ਵੜਿਆ, ਮੈਂ ਦੀਪ ਜਾਂ ਗੁੱਗੜ ਦੋਨੋਂ ਜਿਹਨੂੰ ਮਰਜ਼ੀ ਮਿਲ ਲਓ। ਮੈਂ ਕਿਹਾ ਕਿ ਤੈਨੂੰ
ਆਓ ਯਾਰ ਸਾਰੇ ਜਿੰਨੇ ਵੀ ਉਧਰ ਸਾਡਾ ਵੱਡਾ ਸਿੰਘ ਨੂੰ ਮੰਨਾ ਵਿਕਾਸ ਮਾਨ ਵੀਰ ਉਚੇਚੇ ਤੌਰ ਤੇ ਪੁੱਜੇ ਆ, ਸੋ ਦਾ ਬਾਹਰ ਰਹਿਣ ਬਿੱਲੋ ਯਾਰੀਆਂ ਜਿਨ੍ਹਾਂ ਕਰਕੇ ਜਿਉਂਦਾ ਜੱਟ ਨਹੀਂ। ਸਾਡੇ ਭਰਾਵਾਂ ਦਾ ਧੰਨਵਾਦ ਹੈ, ਜਿੰਨੇ ਵੀ ਭਰਾ ਪਿਆਰ ਕਰਨ ਵਾਲੇ ਆ, ਜਿੰਨੇ ਵੀ ਭਰਾ ਪੁੱਜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ। ਓਏ ਕਿੱਥੇ ਹੋ ਵੀਰ ਜੀ? ਆਓ ਧੰਨੇ ਵਾਲੇ ਆ ਜਾਓ, ਕਰਨਾ ਸ਼ਹੀਦ। ਓਏ ਧੰਨੇ ਵਾਲੇ ਖੇਡਣਾ ਕਿ ਨਹੀਂ? ਅਰਸ਼, ਓਏ ਅਰਸ਼, ਆਓ ਮੇਰਾ ਵੀਰ ਯਾਰ, ਲੋਕਾਂ ਦੇ ਘਰੇ ਜਾਣਾ ਟਾਈਮ ਨਾਲ।
ਪਲੀਜ਼ ਯਾਰ, ਉਹਦੇ ਲੋਕ ਰੌਲਾ ਪਾਈ ਜਾਂਦੇ ਆ ਵੀ ਯਾਰ ਟੀਮਾਂ ਸੱਦੋ। ਹੁਣ ਕਾਫੀ ਸਮਾਂ।
ਮਰੂਨ ਸੱਠ ਕੱਲ ਨੂੰ ਮੈਚ ਹੋਣਗੇ। ਓਏ ਧੰਨੇ ਵਾਲੇ ਕਿੱਥੇ ਹੋ ਵੀਰ ਜੀ? ਆਓ ਮੇਰਾ ਭਰਾ ਜਲਦੀ ਦੇ ਨਾਲ, ਜਲਦੀ ਦੇ ਨਾਲ। ਆ ਲੋਕਾਂ ਦਾ ਦਿਲ ਨਾ ਤੋੜ ਦਿਓ, ਜੇ ਇਹ ਨਾਰਾਜ਼ ਹੋ ਗਏ ਮਨਦੀਪ ਇਹ ਆਪਾਂ ਕੱਖ ਦੇ ਨਹੀਂ। ਆ ਲੋਕਾਂ ਦਾ ਦਿਲ ਨਾ ਤੋੜ ਦਿਓ।
ਅਮਨ ਭੰਗਾਲੀ, Aman Dhillon, ਜਸਵਿੰਦਰ ਜਟਾਣਾ ਸਲਹਾਣੀ ਸਾਡੇ ਸਤਿਕਾਰਯੋਗ ਵੀਰ ਵਿਸ਼ੇਸ਼ ਤੌਰ ਤੇ ਪੁੱਜੇ ਆ। ਬਹੁਤ ਬਹੁਤ ਧੰਨਵਾਦ ਅਮਨ ਢਿੱਲੋਂ ਦਾ, ਜਸਵਿੰਦਰ ਜਟਾਣਾ ਸਲਹਾਣੀ, ਬਹੁਤ ਬਹੁਤ ਧੰਨਵਾਦ ਮੇਰੇ ਸਤਿਕਾਰਯੋਗ ਵੀਰਾਂ ਦਾ। ਆਓ ਯਾਰ ਪਲੀਜ਼।
ਉਧਰ ਸਾਡੇ ਵੀਰ ਨੇ ਗੁਰਵਿੰਦਰ ਮੜੀਲਾ, ਸੀਪਾ ਮੜੀਲਾ, ਵਿੰਨੀ ਮੜੀਲਾ, ਸਿੰਮੂ, ਜਸ਼ਨ।
ਨੌਜਵਾਨ ਕਬੱਡੀ ਪਾਉਣ ਦੇ ਵਾਧਾ ਹੋਇਆ ਕਿ ਖੱਬੀ ਖਾਨ ਯੁੱਧ ਹੋਵੇ ਕੀਤੇ ਬੜੀ ਵਾਰੀ ਟੇਢੇ ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ ਕਿ ਲਾਂਘੀ ਜਨੇਤੇ ਦੀ ਜੇ ਪੈ ਜੇ ਤੁਰਨਾ ਹਿਰਨੇ ਦੀ ਚਾਲ ਤੇ ਸ਼ੇਰਾਂ ਦੇ ਪੁੱਤਾਂ ਨੂੰ। ਉਹ ਦਲੇਰ ਵਾਲਾ ਉਹ ਬੱਲੇ ਬੱਲੇ ਕਰਾ ਗਿਆ। ਦਲੇਰ ਵਾਲਾ ਕਹਿੰਦੇ ਕਹਿਰ ਕਰਦਾ ਖਾ ਕੇ ਨਿਰਣੇ ਕਾਲਜੇ ਮਰ ਜੋ ਜਿਨ੍ਹਾਂ ਨੂੰ ਜੱਟ ਜ਼ਹਿਰ ਲੱਗਦਾ।
ਆਓ ਖਾ ਕੇ ਨਿਰਮਲੇ ਕਾਲਜੇ ਮਰ ਜੋ ਜਿਨ੍ਹਾਂ ਨੂੰ ਜੱਟ ਜ਼ਹਿਰ ਲੱਗਦਾ, ਇਹਨਾਂ ਨੂੰ ਜੱਟ ਜ਼ਹਿਰ ਲੱਗਦਾ ਹੈ। ਵੀ ਮੁੰਡਿਆ ਕੁਝ ਨਾ ਕੁਝ ਕਰਨਾ ਪੈਣਾ। ਡਾਕਟਰਾਂ ਦੀ ਗੱਲ ਜੱਫਿਆਂ ਤੇ ਮੁੱਕਣੀ ਹੈ। ਆ ਆ ਗਿਆ ਕਹਿੰਦੇ ਜਸਕਰਨ ਬਰਾੜ, ਉਹ ਦੂਜੀ ਮੋੜਦੀ ਹੈ ਕਹਿੰਦੇ ਨੌਜਵਾਨ ਨੇ, ਪਰ ਚਾਰਾਂ ਚੋਂ ਕਿਹੜਾ ਬੱਲੇ ਬੱਲੇ ਕਰਵਾ ਦੇਗਾ। ਚਾਰੇ ਪੱਟਾਂ ਦੇ ਪੱਟਾਂ ਦੇ ਥਾਪੀਆਂ ਮਾਰਦੇ ਆ, ਹਲਕਾ ਹਲਕਾ ਪਛਾਣ ਨੂੰ ਹਟਦੇ ਜਾ ਰਹੇ ਆ, ਉਵੇਂ ਉਵੇਂ ਪਰਛਾਵੇਂ ਕਹਿੰਦੇ ਪਛਾਣ ਨੂੰ ਹਟਦੇ ਆ। ਪਰ ਸਾਹਮਣੇ ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਅਗਲੀ ਰੇਡ ਦੇ ਸੁਰਿੰਦਰ,
ਅਗਲੀ ਰੇਡ ਰਣਜੀਤ, ਕਿ ਮੇਰੇ ਸਾਹਮਣੇ ਦੇ ਰੰਗ ਤੇ ਨਾ ਜਾਈ ਤੇ ਮਾਂ ਮੈਨੂੰ ਚੰਨ ਆਖਦੀ ਆ, ਮੇਰੇ ਸਾਹਮਣੇ ਦੇ ਰੰਗ ਤੇ ਨਾ ਜਾਈ ਤੇ ਮਾਂ ਮੈਨੂੰ ਚੰਨ ਆਖਦੇ। ਮੁੰਡਾ ਕਹਿੰਦੇ ਦਬਾਬੇ ਵਾਲਾ ਕਬੱਡੀ ਪਾ ਰਿਹਾ ਮਲਵਈ ਚਾਰ ਤੇ ਚਾਰਾਂ ਦੇ ਵਿੱਚੋਂ ਕਿਹਨੇ ਬੱਲੇ ਬੱਲੇ ਕਰਾਉਣੀ ਹੈ ਪੈਣੀ ਹੈ। ਲੁਹਾਰੇ ਵਾਲਿਆ ਜੇ ਫਾਈਨਲ ਖੇਡਣਾ ਤੇ ਜੱਫੇ ਲਾਉਣੇ ਪੈਣੇ ਆ। ਭਮਰਾ ਜਵੇਰ, ਭਮਰਾ ਜਵੇਰ, ਜੱਫਾ ਲਾਊ ਫੇਰ ਭਮਰਾ ਜਵੇਰ ਤੇ ਰਣਜੀਤ। ਬੱਲੇ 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 ਹੋਈ ਪਈ ਹੈ ਆ, ਬੱਲੇ ਦੁਆਬੇ ਵਾਲਿਆ। ਐਨ ਕਹਿੰਦੇ ਸਿਰੇ ਦਾ ਪੁਆਇੰਟ ਆਪਣੀ ਟੀਮ ਨੇ ਜੋੜ ਦਿੱਤਾ। ਬਰਾੜ ਫੇਰ ਆ ਗਿਆ।
ਉਹ ਬਰਾੜ ਕਹਿੰਦੇ ਫੇਰ ਆ ਗਿਆ ਕਬੱਡੀ ਪਾਉਣ ਦੇ ਲਈ। ਮੈਚ ਕਹਿੰਦੇ ਐਨ ਅੰਤਿਮ ਪਲਾਂ ਤੇ ਖੇਡਿਆ ਰਿਹਾ ਰਿਹਾ ਮੈਚ ਮੁੱਕ ਜੂ ਮੁੱਕ ਜੂ ਕਰਦਾ, ਪਰ ਗੱਲ ਜੱਫਿਆਂ ਦੇ ਮੁੱਕਣੀ ਹੈ। ਮੈਚ ਮੁੱਕ ਜੂ ਮੁੱਕ ਜੂ ਕਰਦਾ, ਮੈਨੂੰ ਲੱਗਦਾ ਬਰਾੜ ਫੜ ਰਿਹਾ, ਪਰ ਬਰਾੜ ਕਿੱਥੇ ਰੁਕਦਾ? ਉਹ ਬੱਲੇ ਬੱਲੇ ਬੱਲੇ, ਉਹ ਤਾੜੀਆਂ, ਉਹ ਤਾੜੀਆਂ, ਉਹ ਤਾੜੀਆਂ,
ਸਮਾਪਤ ਨਵੇੜੇ ਹੋ ਗਏ।
ਵਾਹ ਵੇ
ਲੈ ਵੀ ਸੋਹਣੇ ਆਪਣੀ ਟੀਮ ਫਾਈਨਲ ਪਹੁੰਚ ਗਿਆ।
ਦਸ ਨੰਬਰ ਕਿੰਨੇ ਕਿੰਨੇ ਆ?
ਅੱਜ ਵਾਲੀ ਕੋਡੀ ਪਈ ਹੈ। ਰਸੂਲਪੁਰ ਦੇ ਪੁਆਇੰਟ ਨੇ ਸਾਢੇ ਚੌਦਾਂ ਰਸੂਲਪੁਰ ਤੇ ਜਨੇਰਾ ਦੇ ਪੁਆਇੰਟ ਨੇ ਸੋਲਾਂ। ਜਨੇਰਾ ਦੀ ਟੀਮ ਫਾਈਨਲ 'ਚ ਪ੍ਰਵੇਸ਼ ਕਰ ਰਹੀ ਹੈ। ਲੈ ਵੀ ਕੋਟ ਕੋਲ ਵਾਲਾ ਮੁਬਾਰਕਬਾਦ ਹੈ। ਐਨ ਕਹਿੰਦੇ ਫਾਈਨਲ 'ਚ ਪ੍ਰਵੇਸ਼ ਕਰ ਰਹੀ ਹੈ। ਸੁਧਾਰੇ ਵਾਲਾ ਮਨਦੀਪ ਸਾਡਾ ਵੀਰ ਉਹਨਾਂ ਦੇ ਸਾਥ ਪਹੁੰਚ ਗਿਆ।
ਲੈ ਵੀ ਜਸਕਰਨ
ਇਸ ਏਰੀਏ ਦਾ ਬਹੁਤ ਵੱਡਾ ਬੁਲਾਰਾ ਹੈ। ਐਨ ਕਹਿੰਦੇ ਗੱਲਾਂ ਚੱਲਦੀਆਂ ਪਿਛਲੇ ਦਿਨੀ ਘਾਂਗੇ ਦੇ ਕਬੱਡੀ ਕੱਪ ਸਾਡੇ ਪ੍ਰਵਾਸੀ ਵੀਰਾਂ ਵੱਲੋਂ ਤਰਨ ਵੀਰ ਹੋਰਾਂ ਨੂੰ ਕਹਿੰਦੇ ਬੁਲਟ ਮੋਟਰਸਾਈਕਲ ਦੀ ਮਾਨ ਸਨਮਾਨ ਵਿੱਚ ਮਿਲਿਆ। ਬਹੁਤ ਬਹੁਤ ਧੰਨਵਾਦ ਹੈ। ਸਾਧੂ ਵਾਲਿਓ, ਮੇਲਾ ਸਫਲ ਹੋ ਗਿਆ ਹੈ। ਜਾਂ ਕਿਸੇ ਦਾ ਪ੍ਰਬੰਧਕ ਕਮੇਟੀ ਨੇ ਆਖਿਆ ਵੀ ਆਪਾਂ ਨਾ ਬੋਲਣਾ ਹੈ ਤੇ ਨਾ ਕੋਈ ਵਾਧੂ ਬੰਦਾ ਗਰਾਊਂਡ 'ਚ ਆਇਆ ਹੈ। ਲੱਖ ਲੱਖ ਮੁਬਾਰਕਬਾਦ ਸਾਧੂ ਵਰਗੇ ਸਾਰੇ ਨੌਜਵਾਨ ਵੀਰਾਂ ਨੂੰ। ਲੈ ਮੋਟਿਆ ਮੁਬਾਰਕਬਾਦ ਹੈ।
ਰੋਮੀ ਹੋ ਸਕੇ ਤੇ ਜਲਦੀ ਆਇਓ।
ਅੱਜ ਪਾਰਟੀ ਹੈ, ਅੱਜ ਮੋਟਾ ਕਹਿੰਦਾ ਵੀ ਪਾਰਟੀ ਮੇਰੇ ਵੱਲੋਂ ਚੱਲੂਗੀ। ਬਹੁਤ ਬਹੁਤ ਧੰਨਵਾਦ। ਦਸ ਮਿੰਟ ਦੀ ਰੈਸਟ ਕਰਕੇ ਚਮਕੀਲੇ ਵੀ ਨੂੰ ਮੁਬਾਰਕਬਾਦ ਹੈ।
ਲੈ ਵੀ ਦਰਸ਼ਕ ਵੀਰੋ, ਇਹਦਾ ਗ੍ਰੈਂਡ ਫਿਨਾਲੇ ਫਾਈਨਲ ਮੈਚ ਸ਼ੁਰੂ ਹੋਣ ਲੱਗਾ।
ਚਮਕੀਲਾ ਸਾਡਾ।
ਜਿਹੜੀ ਧੰਨੇ ਦੀ ਟੀਮ ਆ ਮੇਨ ਸਟੇਜ ਦੇ ਖੱਬੇ ਹੱਥ ਆ, ਬਾਬਾ ਜੀ ਦੀ ਜਗ੍ਹਾ ਵਾਲੀ ਸਾਈਡ ਆ, ਤੇ ਜਿਹੜੀ ਟੀਮ ਆ ਜਨੇਰ ਦੀ ਉਹ ਚੜ੍ਹਦੇ ਵਾਲੇ ਪਾਸੇ ਹੈ। ਪਹਿਲੀ ਰੇਡ ਕਹਿੰਦੇ ਆ ਬਰਾੜ ਆ, ਸਵੇਰ ਤੋਂ ਲੈ ਕੇ ਟਾਪ ਦੀਆਂ ਕਬੱਡੀਆਂ ਪਾ ਦਿੱਤੀਆਂ। ਫਾਈਨਲ ਦੀ ਪਹਿਲੀ ਰੇਡ ਕੋਟ ਸੁਖੀਏ ਵਾਲਾ ਨਵੀਂ।
ਬਰਾੜ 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 ਆ ਗਿਆ ਕੋਟ ਸੁਖੀਏ ਵਾਲਾ ਬਰਾੜ। ਫਾਈਨਲ ਦੀ ਪਹਿਲੀ ਕਬੱਡੀ ਪਾ ਰਿਹਾ।
ਤੇਰੇ ਉੱਤੇ ਕਾਹਤੋਂ ਇੰਨੇ ਲੱਗਦੇ, ਨੀ ਮੈਂ ਚੱਲਣੋਂ ਹਟਾ ਦੇ ਬੱਲੀਏ, ਨੀ ਮੈਂ ਚੱਲਣੋਂ ਹਟਾ ਦੇ ਬੱਲੀਏ। ਆ ਜੱਸਾ ਜਿਹਨੇ ਹੁਣ ਬੱਲੇ ਬੱਲੇ ਕਰਾਈ ਹੈ, ਜਿਹਨੇ ਹੁਣ ਸਿਰਾ ਲਾਇਆ, ਇਹਨੇ ਹੁਣ ਦੁਨੀਆ ਨਚਾਈ ਹੈ। ਇਹ ਨਿੱਕੂ ਦਾ ਯਾਰ ਹੈ, ਇਹ ਰੇਸ਼ਮ ਦਾ ਯਾਰ ਹੈ, ਇਹ ਗਿੰਦੀ ਦਾ ਯਾਰ ਹੈ, ਇਹਨੇ ਜੱਫਾ ਚੋਟੀ ਦਾ ਲਾਇਆ। ਬੜਾ ਬਾਦਲ ਕਿਆਂ ਵਾਲਾ ਤੁਰ ਪਿਆ।
ਇਹ ਬਾਦਲ ਕਿਆਂ ਵਾਲਾ ਛੋਟਾ ਸ਼ਾਜੀ ਹੈ। ਅੱਜ ਮਾਲਵੇ ਦੇ ਵਿੱਚ ਰੌਣਕ ਹੈ, ਸਾਧੂ ਵਾਲੇ ਪਿੰਡ ਦੇ ਵਿੱਚ ਰੌਣਕ ਹੈ, ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਰੌਣਕ ਹੈ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਦੁਨੀਆ ਇਸ਼ਾਰੇ ਵਾਂਗੂ ਵੱਲ ਕਰਦੀ, ਮਿੱਤਰਾਂ ਦੇ ਕੱਪ ਤੇ ਹੋ ਗਈ ਆ।
ਆਓ ਜਿਹੜੀ ਗੱਲ ਬਾਤ ਦੀ ਤੂੰ ਗੱਲ ਕਰਦੀ, ਮਿੱਤਰਾਂ ਦੇ ਕਾਪੇ ਉੱਤੇ ਉਹ ਹੋ ਗਈ ਹੈ। ਜਿਹੜੀ ਗੱਲ ਬਾਤ ਦੀ ਤੂੰ ਗੱਲ ਕਰਦੀ, ਅੱਜ ਸਿਰਾ ਹੋ ਗਿਆ, ਅੱਜ ਦੁਨੀਆ ਨੱਚਦੀ ਹੈ। ਆਓ ਸਾਹਮਣੇ ਪੈਂਦੀ ਰੇਡ ਦਾਰਾਪੁਰੀਆ ਤੇ ਮੋਟਾ ਆ ਗਿਆ। ਮੋਟਾ ਨੰਬਰਾਂ ਦੇ ਵਾਧੇ ਕਰਦਾ ਹੋਇਆ, ਮੋਟੇ ਨੇ ਤਕੜਾ ਨੰਬਰ ਜੋੜ ਗਿਆ। ਅਰਸ਼ ਕਬੱਡੀ ਪਾਉਣ ਦੇ ਲਈ ਫੇਰ ਆ ਗਿਆ।
ਲੋਹਗੜ੍ਹ ਵਾਲਾ ਅਰਸ਼ ਸਮਰੇ ਪਰਿਵਾਰ ਦਾ ਮੇਰੇ ਵੀਰੋ, ਦੁਨੀਆ ਦਾ ਚਹੇਤਾ, ਗੰਦਲਾ ਸਰੀਰ ਹੈ, ਨਾ ਹੀ ਆਉਂਦਾ ਕਹਿੰਦੇ ਮਸਲ ਬਾਕੀਆਂ ਪਾਉਂਦੇ ਆ। ਜਿੰਮ ਦਾ ਬੜਾ ਸ਼ੌਕੀਨ ਹੈ ਭਾਈ, ਕਹਿੰਦਾ ਰੋਟੀ ਤੇ ਖਾਣੀ ਭੁੱਲ ਜਾਂਦੇ ਆ ਪਰ ਜਿੰਮ ਡੇਲੀ ਜਾਈਦਾ। ਇਹ ਕਹਿੰਦੇ ਲੋਹਗੜ੍ਹ ਵਾਲਾ ਅਰਸ਼ ਹੈ ਮੇਰੇ ਵੀਰੋ। ਦਾਰਾਪੁਰੀਆ ਜੱਫਾ ਲਾਵੇ ਤੇ ਪੰਜ ਸੌ ਚੱਕੇ ਸੰਧੂ ਵੱਲੋਂ ਹੈ, ਤੇ ਜੇ ਜੱਸਾ ਸਵਾ ਜੱਫਾ ਲਾਵੇ ਤੇ ਵਾੜੇ ਵਾਲਾ ਸਾਧ ਪੁੱਜਾ ਸਾਡਾ ਬਾਈ, ਕਹਿੰਦਾ ਵੀ ਆਪਾਂ ਜੱਸੇ ਨੂੰ ਪੰਜ ਸੌ ਦੇਵਾਂਗੇ। ਸਾਹਮਣੇ ਕਹਿੰਦੇ ਰਮਨਾ ਜਨੇਰ ਵਾਲਾ ਲਵੀ ਕਰਦੇ ਗੱਲ ਨਾ ਆਉਂਦੀ।
ਰਮਨਾ ਜਨੇਰਾ ਵਾਲਾ ਕਬੱਡੀ ਪਾ ਰਿਹਾ, ਰਮਨਾ ਜਨੇਰਾ ਵਾਲਾ। ਇਹ ਫਾਈਨਲ ਮੈਚ ਚੱਲਦਾ ਹੋਇਆ ਦੋਵੇਂ ਟੀਮਾਂ ਦੇ ਦਰਮਿਆਨ। ਧੰਨੇ ਦੇ ਵਿੱਚ ਕਹਿੰਦੇ ਇਕੱਤੀ ਅਗਸਤ ਨੂੰ ਰੌਣਕਾਂ ਲੱਗਣਗੀਆਂ, ਜੱਸੇ ਦੇ ਪਿੰਡ ਰੌਣਕਾਂ ਲੱਗਣਗੀਆਂ। ਪਰ ਆ ਤਾਰਾਪੁਰੀਆ ਹੈਰੀ ਇਸ ਵੇਲੇ ਕਰਦਾ ਕੋਸ਼ਿਸ਼, ਇਹ ਫਾਈਨਲ ਦੇ ਜੱਫੇ ਹੈ। ਲੈ ਵੀ ਤਾਰਾਪੁਰ ਵਾਲਿਆ, ਜੇ ਫਸਟ ਟੀਮ ਲਿਆਉਣੀ ਹੈ, ਜੇ ਮੈਚ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ ਨੌਜਵਾਨਾਂ, ਜੱਫੇ ਲਾਉਣੇ ਪੈਣੇ ਆ। ਪਰ ਸਾਹਮਣੇ ਕਾਕਾ ਫੇਰ ਇਸ ਵੇਲੇ ਕਬੱਡੀ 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 ਕਰਦਾ ਹੋਇਆ, ਐਨ ਪਸੀਨਾ ਪਿੰਡ ਦੇ ਵਿੱਚੋਂ ਟਿੱਪ ਟਿੱਪ ਕਰਕੇ ਲੰਘਦਾ। ਆਓ ਸੇਖੇ ਵਾਲਾ ਮੇਲਾ ਗਿਆ।
ਆ ਸੇਖੇ ਵਾਲਾ ਲਵੀ ਲਵੀ ਜਰਮਨ ਸੰਧੂ ਵੱਲੋਂ ਹੈਰੀ ਦਾ ਇੱਕ ਜੱਫਾ ਪੰਜ ਸੌ ਦਾ। ਦਾਰਾਪੁਰੀਏ ਹੈਰੀ ਦਾ ਇੱਕ ਜੱਫਾ ਪੰਜ ਸੌ ਦਾ। ਪਰ ਆ ਬਰਾੜ ਆ, ਬਰਾੜ ਆ ਕੋਟ ਸੁਖੀਏ ਵਾਲਾ। ਇਹ ਨਾਇਨ ਕਹਿੰਦੇ ਘੱਟ ਹੀ ਰੁਕਦਾ, ਪਰ ਆ ਨਾਇਨ ਕਹਿੰਦੇ ਲੋਹਗੜ੍ਹ ਵਾਲਾ ਮੇਰੇ ਵੀਰੋ ਕਿ ਖੱਬੀ ਖਾਨ ਜੋ ਕਹਾਵੇ ਕੀਤੇ ਬੜੇ ਵਾਰੀ ਟੇਢੇ, ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ, ਲਾਂਘ ਜਲੇਬੇ ਦੀ ਜੇ ਪੈ ਜੇ ਤੁਰਨਾ।
ਪੈਰ ਤੇ ਸ਼ੇਰਾਂ ਦੇ ਪੁੱਤਾਂ ਨੂੰ ਲਾਹਨਤ ਜਨੇਪੇ ਦੀ ਜੇ ਪੈ ਜੇ ਤੁਰਨਾ, ਹਿਰਨੀ ਦੀ ਪੈੜ ਤੇ ਸ਼ੇਰਾਂ ਦੇ ਪੁੱਤਾਂ ਨੂੰ। ਫਾਈਨਲ ਚੋਟੀ ਦਾ ਚੱਲਦਾ ਆਇਆ। ਆਹ ਚੂੜ ਚੱਕੀਆਂ ਮੋਟਾ, ਫੇਰ ਹੱਥਾਂ ਨੂੰ ਥੋੜੀ ਕਲੀ ਲਾਈ ਹੈ। ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ, ਪੋਲੇ ਪੋਲੇ ਕਦਮ ਰੱਖੇ ਹੈ, ਪਰ ਧੰਨੇ ਸ਼ਹੀਦ ਦੇ ਚਾਰ ਜਾਫੀ ਨੇ, ਚਾਰਾਂ ਚੋਂ ਕਿਹੜਾ ਬੱਲੇ ਬੱਲੇ ਕਰਵਾਵੇਗਾ? ਜੱਸਾ ਅੱਜ ਦੇ ਟਾਈਮ ਦਾ ਚੋਟੀ ਦਾ ਜਾਫੀ ਹੈ। ਵਜਨੀ ਕਬੱਡੀ ਤਗੜੀ ਖੇਡਦਾ ਰਿਹਾ। ਇੱਕ ਪਾਸੇ ਮੋਟਾ ਤੇ ਇੱਕ ਪਾਸੇ ਜੱਸਾ ਲੱਗਿਆ ਜੋ ਆ ਜੱਸਾ, ਆ ਜੱਸਾ,
ਆ ਜੱਸਾ। ਯਾਰ ਸੰਧੂ ਸਪੇਨ ਵੱਲੋਂ ਹੈਰੀ ਨੂੰ ਇੱਕ ਜੱਫੇ ਤੇ ਪੰਜ ਸੌ ਦਿੱਤਾ ਜਾਣਾ। ਤੇ ਇੱਧਰ ਬਾਈ ਬਰਾਜ ਸੰਧੂ ਕਹਿੰਦਾ ਵੀ ਜਨੇਰਾ ਦੀ ਟੀਮ ਆਪਣੀ ਟੀਮ ਹੈ, ਜੇ ਟੀਮ ਜਿੱਤਦੀ ਤੇ ਇੱਕ ਹਜ਼ਾਰ, ਇੱਕ ਹਜ਼ਾਰ। ਇਹ ਬਾਜ ਸੰਧੂ ਦੀ ਬੁੱਕ ਕੀਤੀ ਟੀਮ ਹੈ ਮੇਰੇ ਵੀਰੋ।
ਓਏ ਕਾਕਾ ਦੀਆਂ ਰੇਡਾਂ ਕਿਵੇਂ ਲੱਗੀਆਂ? ਆਹ ਕਾਕਾ ਮੇਲਾ ਲੁੱਟ ਗਿਆ, ਆਹ ਕਾਕਾ ਸਿਰਾ ਲਾ ਗਿਆ। ਅਗਲੀ ਰੇਡ ਕਹਿੰਦੇ ਰਮਨੇ ਨੇ ਪਾ ਦਿੱਤੀ ਹੈ। ਜਨੇਰਾ ਵਾਲਾ ਕਬੱਡੀ ਪਾ ਰਿਹਾ। ਟੁੱਟਦੀ ਯਾਰੀ ਤੇ ਜਿੰਦਾ ਰੋਣ ਘੋੜੀਆਂ, ਮੰਗਣ ਦਵਾਵਾਂ ਅੱਡ ਅੱਡ ਝੋਲੀਆਂ, ਚੋਬਰਾ ਜਵਾਨੀ ਦਾਰੂ ਚ ਰੋਲੀਆਂ, ਤੇ ਕੁੜੀਆਂ ਵੀ ਨੀਂਦ ਦੀਆਂ ਖਾਣ ਗੋਲੀਆਂ। ਕੋਈ ਰੋਂਦੀਆਂ ਦੇ ਪੂੰਝਦਾ ਨਹੀਂ ਅੱਥਰੂ ਮੁਕੱਦਰਾਂ ਤੋਂ ਹਾਰੀਆਂ ਦੇ, ਜਿਹਨੇ ਲਾਈ ਨਹੀਂ ਦੇਖ ਲੋ ਲਾਗੇ ਦੁੱਖ ਬੁਰੇ ਯਾਰੀਆਂ ਦੇ। ਪਰ ਸਾਹਮਣੇ ਰਮਣਾ ਦੇ ਹੈਰੀ ਦਾਰਾਪੁਰ ਵਾਲਾ ਆ ਕਰਨ ਨੂੰ ਸੱਦਿਆ।
ਲੋਕ ਲਵੀ ਇਹੀ ਚਾਹੁੰਦੇ ਆ ਵੀ ਮੈਚ ਠੰਡਾ ਠੰਡਾ ਚੱਲਦਾ। ਦਾਰਾਪੁਰੀਆ, ਓਏ ਲੁਹਾਰੇ ਵਾਲਿਆ, ਮੈਚ ਠੰਡਾ ਠੰਡਾ ਚੱਲਦਾ। ਪਾ ਦੇ ਤੰਦੂਰ ਚ ਕੋਲੇ, ਬਾਲ ਦੇ ਅੱਗ, ਕਰਦੇ ਦੁਨੀਆ ਖੁਸ਼ ਰੋਮੀ। ਪਰ ਕਹਿੰਦੇ ਇਹ ਬਿੱਲਾ, ਇਹ ਬਿੱਲਾ, ਇਹ ਬਿੱਲਾ ਤੇ ਅਰਸ਼ ਲੋਹਗੜ੍ਹ ਅਰਸ਼।
ਓਏ ਅਰਸ਼ ਦੀ ਖੇਡ ਕਿਵੇਂ ਲੱਗੀ? ਇੱਕ ਵਾਰੀ ਤਾੜੀਆਂ। ਆਹ ਦੁਨੀਆ ਖੁਸ਼ ਕਰ ਦਿੱਤੀ ਹੈ ਮੁੰਡਿਆਂ ਨੇ, ਆਹ ਦੁਨੀਆ ਖੁਸ਼ ਕਰ ਦਿੱਤੀ ਹੈ ਮੁੰਡਿਆਂ ਨੇ। ਕਬੱਡੀ ਪਾਉਣ ਦੇ ਲਈ ਗੱਭਰੂ ਫੇਰ ਖੇਡ ਦੇ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ, ਜਿਸ ਕਾਰਨ ਬਰਾੜ ਕੋਟ ਸੁਖੀਆ। ਆਹ ਟੈਕਨੀਕਲ ਨੰਬਰ ਰੇਡਰ ਦੇ ਹਿੱਸੇ ਵਿੱਚ ਆ ਜੁੜਿਆ।
ਲਵੀ ਲਵੀ ਕਮੇਟੀ ਵਾਲੇ ਕਹਿੰਦੇ ਵੀ ਜੇ ਦੇ ਮੈਚਾਂ ਦਾ ਸਵਾਦ ਆਇਆ ਤੇ ਤਾੜੀ। ਦੁਨੀਆ ਖੁਸ਼ ਆ ਬਾਈ, ਦੁਨੀਆ ਖੁਸ਼ ਆ। ਮੇਲਾ ਚੋਟੀ ਦਾ ਆ। ਸੇਖੇ ਵਾਲਾ, ਲੋਹਾਰੇ ਵਾਲਿਆ, ਓਏ ਲੋਹਾਰੇ ਵਾਲਿਆ, ਪਰ ਇਹ ਮੁੰਡਾ ਸੇਖੇ ਵਾਲਾ। ਇਧਰ ਧੰਨੇ ਦੀ ਮੇਰੇ ਵੀਰੋ ਸਟਾਪ ਲਾਈਨ ਦੇ ਵਿੱਚ ਹੈ, ਤਾਰਾਪੁਰੀਆ ਹੈਰੀ ਹੈ, ਧੰਨੇ ਵਾਲਾ ਜੱਸਾ। ਇਹ ਦੋ ਵਿਚਕਾਰ ਸਕੇ ਵੀਰ ਖੜੇ ਆ, ਇੱਕ ਸਾਜਨ ਹੈ, ਦੂਜਾ ਕਾਲੂ ਹੈ। ਇਹ ਧੰਨੇ ਵਾਲੇ ਹੈ, ਪਰ ਜਿਹੜਾ ਕਬੱਡੀ ਪਾ ਰਿਹਾ ਇਹਦਾ ਚੂੜ ਚੱਕ ਪੈਂਦਾ ਨਵੀਂ।
ਮੋਟਾ ਮੋਟਾ ਕਹਿੰਦੇ ਆ ਉਹਨੂੰ, ਮੋਟਾ ਮੋਟਾ ਕਹਿੰਦੇ ਆ। ਚੂੜ ਚੱਕੀਏ ਸੁਰਿੰਦਰ ਦੀਆਂ ਗੱਲਾਂ ਨੇ, ਪਰ ਪੇਚਾ ਕਿਹਦੇ ਨਾਲ ਪੈ ਗਿਆ? ਇਹ ਟਾਵੇਂ ਟਾਵੇਂ ਲੰਘਣ ਦਿੰਦਾ, ਇਹ ਤੋਂ ਵਿਰਲੇ ਵਿਰਲੇ ਭੱਜਦੇ ਆ, ਇਹ ਤੋਂ ਕਿਤੇ ਕਿਤੇ ਰੇਡਰ ਭੱਜਦੇ ਆ।
ਪਰ ਸਾਹਮਣੇ ਨੰਬਰ ਓਏ ਰੇਡਰ ਦੇ ਹਿੱਸੇ ਦਾ ਜੜਿਆ। ਓਏ ਸਾਧੂ ਵਾਲਿਓ ਖੁਸ਼
ਓ ਕਾਕਾ ਆ ਗਿਆ,
ਟੁੱਟ ਗਿਆ, ਦੁੱਖ ਟੁੱਟ ਗਿਆ, ਦੁੱਖ ਟੁੱਟ ਗਿਆ। ਸਿੱਖੇ ਵਾਲੇ ਦੀ ਰੇਡ ਕੌਣ ਬੱਲੇ ਬੱਲੇ ਕਰਾ ਰਿਹਾ? ਪਵਨ ਜਨੇਰਾ ਦੀ ਧਰਤੀ ਦਾ ਰੋਮੀ ਲੋਹਾਰੇ ਵਾਲਾ, ਫੱਕਰ ਬਾਬਾ ਧਾਮੂ ਸ਼ਾਹ ਦੀ ਧਰਤੀ ਹੈ। ਕਾਕਾ ਤੇ ਰੋਮੀ ਲੱਗਿਆ ਜ਼ੋਰ, ਬੱਲੇ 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 ਬੱਲੇ।
ਕਾਕਾ ਰੋਮੀ ਕਾਕਾ, ਓ ਤਾੜੀ
ਆਓ ਕਾਕਾ ਅੱਜ ਕਾਕਾ ਰੁਕਣ ਦੇ ਮੂਡ 'ਚ ਨਹੀਂ, ਅੱਜ ਕਾਕਾ ਰੁਕਣ ਦੇ ਮੂਡ 'ਚ ਨਹੀਂ।
ਬਣਦੀ ਐ ਰੋਕਣ ਦੇ ਮੂਡ ਚ ਨਹੀਂ। ਮੈਚ ਮੇਰੇ ਵੀਰੋ ਸਿਰੇ ਦਾ, ਦਾਰਾਪੁਰੀਆ ਲੋਕ ਪਿਆਰ ਕਰਦੇ ਆ ਧੰਨੇ ਵਾਲਿਆ ਜੱਸਿਆ। ਓਏ ਬਰਾੜ ਆ, ਬਰਾੜ ਕੋਟ ਸੁਖੀਏ ਵਾਲਾ, ਰੋਕਣਾ ਪੈਣਾ, ਇਹ ਠੱਲਣਾ ਪੈਣਾ, ਪਰ ਬਰਾੜ ਵੀ ਅੱਜ ਠੋਕ ਠੋਕ ਕੇ ਪਾਈ ਆਉਂਦਾ।
ਬਰਾੜ ਵੀ ਅੱਜ ਕਹਿੰਦੇ ਐ ਤੈ ਲਾਈ ਫਿਰਦਾ, ਪਰ ਕਬੱਡੀ ਪਾਉਣ ਦੇ ਲਈ ਫੇਰ ਮੁੰਡਾ ਤਿਆਰ ਬਰ ਤਿਆਰ। ਬੱਲੀਏ ਬਣਾਂਗੇ ਝਾਂਜਰ ਤੇਰੀ, ਨਾਲ ਨਾਲ ਤੇਰੇ ਤੁਰਨਾ, ਜਾਂ ਮਿੱਤਰਾਂ ਨੇ ਟੋਕਾ ਬਣਨਾ, ਜਾਂ ਬਣ ਜਾਣਾ ਸੁਰਮਾ, ਨਹੀਂ ਤੇ ਪੱਕੇ ਬਣ ਜਾਵਾਂਗੇ। ਆਓ ਕਾਨੀ ਤੇਰੀ ਦੇ ਮਣਕੇ ਅੱਜ ਤੈਨੂੰ ਟੱਕਰਾਂਗੇ।
ਓ ਸੱਜਰੇ ਸ਼ਰੀਕ ਤੇਰੇ ਬਣ ਕੇ ਅੱਜ ਤੈਨੂੰ ਟੱਕਰਾਂਗੇ। ਦਾਰਾਪੁਰੀਆ ਹੋ ਜਾ ਮੂਹਰੇ ਇੱਕ ਵਾਰੀ, ਲੋਕ ਚਾਹੁੰਦੇ ਆ ਇਹ ਦੂਜਾ ਅੰਬੂ ਆ, ਦੁਨੀਆ ਦਾ ਚਹੇਤਾ, ਸਰਦਾਰ ਥਾਣਾ ਸਿੰਘ ਦਾ ਪੁੱਤ ਹੈ। ਖੇਡਿਆ ਕਹਿੰਦੇ ਨਿਊਜ਼ੀਲੈਂਡ ਦੀ ਮੇਰੇ ਵੀਰੋ ਕੱਪ ਦੇ ਉੱਪਰ ਕੈਨੇਡਾ ਦੀ ਟੀਮ ਵੱਲੋਂ ਇੱਕ ਕੜਿਆਲ ਵਾਲਾ ਖੇਡਿਆ, ਇੱਕ ਦਾਰਾਪੁਰੀਆ ਖੇਡਿਆ। ਹੋ ਗਿਆ ਮੂਹਰੇ, ਹੋ ਗਿਆ ਮੂਹਰੇ, ਹੋ ਗਿਆ।
ਕਿਆ ਬਾਤ ਹੈ, ਜਨੇਰਾ ਵਾਲਾ ਰਮਣਾ ਬੱਲੇ ਬੱਲੇ ਕਰਵਾ ਗਿਆ, ਜਨੇਰਾ ਵਾਲਾ ਤਕੜਾ ਨੰਬਰ ਜੋੜ ਗਿਆ।
ਜਨੇਰ ਵਾਲਾ
ਆ ਗਿਆ ਕਾਕਾ ਫੇਰ ਸਿੱਖੇ ਵਾਲਾ। ਇਹਦਾ ਦਿਲ ਬਹੁਤ ਵੱਡਾ, ਇਹਦਾ ਜਿਗਰਾ ਵੱਡਾ, ਇਹਦੇ 'ਚ ਜਾਨ ਵੀ ਹੈ, ਇਹਦੇ 'ਚ ਫੁਰਤੀ ਵੀ ਹੈ, ਇਹਦੇ 'ਚ ਚੁਸਤੀ ਵੀ ਹੈ। ਕਾਕਾ ਸੇਖੇ ਵਾਲਾ ਕਬੱਡੀ ਪਾ ਰਿਹਾ। ਲੋਹਾਰੇ ਵਾਲਾ, ਲੋਹਾਰੇ ਵਾਲਾ, ਲੋਹਾਰੇ ਵਾਲਾ ਆਹ ਰੋਮੀ ਜੱਫਾ ਲਾ ਗਿਆ, ਜਿਹਨੂੰ ਕਹਿੰਦੇ ਐ ਮੇਰੇ ਮਿੱਤਰੋ ਦੁਨੀਆ ਪਿਆਰ ਕਰਦੀ ਹੈ। ਇਹ ਰੋਮੀ ਹੈ ਲੋਹਾਰੇ ਵਾਲਾ, ਤਕੜਾ ਨੰਬਰ ਜੋੜ ਗਿਆ। ਇਹ ਸਾਧੂ ਵਾਲੇ ਪਿੰਡ ਦੇ ਮੁੰਡੇ ਵੇਖ ਲਓ, ਮੁੰਡੇ ਆਪਣਾ ਸ਼ੌਕ ਪਗਾਉਂਦੇ ਨੇ,
ਉਹ ਦਸਾਂ ਨੌਹਾਂ ਦੀ ਕਿਰਤ ਕਮਾਈ ਖੇਡਾਂ ਉੱਤੇ ਲਾਉਂਦੇ ਨੇ।
ਖਰੇ ਖੋਟੇ ਦੀ ਪਰਖ ਇਹਨਾਂ ਨੂੰ ਕਰਦੇ ਗੱਲ ਟਣਕਾ ਕੇ।
ਰਾਜੇ ਖੇਲੇ ਸੱਚੇ ਸੱਜਣ ਮਿਲਦੇ ਜੱਫੀਆਂ ਪਾ ਕੇ, ਰਾਜੇ ਖੇਲੇ ਸੱਚੇ ਸੱਜਣ ਮਿਲਦੇ ਜੱਫੀਆਂ ਪਾ ਕੇ। ਇੱਧਰ ਕਹਿੰਦੇ ਲੋਹਗੜ੍ਹ ਵਾਲੇ ਅਰਸ਼ ਦੀ ਆ ਰੇਡ ਪੰਜ ਸੌ ਦੀ, ਸਾਡੇ ਆਗਿਆਪਾਲ, ਆਗਿਆਪਾਲ ਵੱਲੋਂ ਹੈ।
ਮੈਨੂੰ ਲੱਗਦਾ ਮੈਨੂੰ ਲੱਗਦਾ
ਆਗਿਆਪਾਲ
ਅਰਸ਼ ਆ ਗਿਆ। ਓਏ ਅਰਸ਼ ਦਾ ਕੰਮ ਕਿਵੇਂ ਆ ਫਿਰ?
ਕਿਆ ਬਾਤ ਹੈ, ਮੈਚ ਸਮਾਪਤ ਹੈ।
ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰੋ ਮੇਰੇ ਪੰਜਾਬੀ ਵੀਰੋ।
ਸਾਧੂ
ਸੋ ਨਿਹਾਲ।
ਨਿੱਕੂ ਔਲਖ ਡਗਰੂ ਵਾਲਾ ਇਹ ਤੇ ਸਾਡਾ ਰੇਸ਼ਮ ਸਲੀਨਾ, ਉਹਨਾਂ ਨੂੰ ਵਧਾਈਆਂ ਨੇ, ਉਹਨਾਂ ਦੀ ਟੀਮ ਫਾਸਟ ਹੈ। ਆਪਾਂ ਨੰਬਰ।